ਹੈਲੋ ਬੱਚਿਓ, ਕੀ ਹਾਲ ਚਾਲ? ਮੇਰਾ ਨਾਮ Jobanjit Singh. ਹੋਪ ਸੋ ਕਿ ਤੁਹਾਡੀ ਤਿਆਰੀ ਜਿਹੜੀ ਆ ਬਹੁਤ ਵਧੀਆ ਚੱਲ ਰਹੀ ਹੋਵੇਗੀ ਨੀਟ ਐਗਜ਼ਾਮ ਦੀ। ਪਰ ਮੈਂ ਅੱਜ ਤੁਹਾਨੂੰ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਆ ਉਹ ਦੇਣਾ ਚਾਹੁੰਦਾ ਵਾਂ, ਜਿਹੜੀ ਕਿ ਤੁਹਾਡੇ ਐਗਜ਼ਾਮ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਲਾਂਕਿ ਇਹ ਇਨਫੋਰਮੇਸ਼ਨ ਬਹੁਤ ਹੀ ਜ਼ਿਆਦਾ ਨਵੀਂ ਨਹੀਂ ਹੈ, ਪਰ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜਦੋਂ ਤੁਸੀਂ ਆਪਣਾ ਐਗਜ਼ਾਮ ਜਿਹੜਾ ਉਹ ਫਿਲ ਕਰਨਾ ਵਾ। ਸੋ ਕਿਹੜੀ ਕਿਹੜੀ ਜਿਹੜੀਆਂ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਤੇ ਹੁਣ ਕਿਹੜੇ ਸਟੈਪਸ ਤੁਸੀਂ ਫੋਲੋ ਕਰਨੇ ਆ ਤਾਂ ਕਿ ਤੁਹਾਨੂੰ ਪੇਪਰ ਭਰਨ ਲੱਗਿਆ ਦਿੱਕਤ ਨਾ ਆਵੇ। ਸਭ ਤੋਂ ਪਹਿਲੀ ਗੱਲ ਤੇ ਤੁਸੀਂ ਆਪਣਾ ਟੈਂਥ ਕਲਾਸ ਦਾ ਸਰਟੀਫਿਕੇਟ ਲੈਣਾ ਤੇ ਸੈਕੰਡਲੀ ਤੁਸੀਂ ਆਪਣਾ ਆਧਾਰ ਕਾਰਡ ਜਿਹੜਾ ਉਹ ਲੈਣਾ। ਇਹਨਾਂ ਦੋਨਾਂ ਦੀਆਂ ਡਿਟੇਲਸ ਜਿਹੜੀਆਂ ਨੇ ਉਹ ਤੁਸੀਂ ਮੈਚ ਕਰਨੀਆਂ ਨੇ ਕਿ ਤੁਹਾਡੇ ਆਧਾਰ ਦੇ ਨਾਲ ਤੁਹਾਡੇ ਟੈਂਥ ਕਲਾਸ ਦੇ ਸਰਟੀਫਿਕੇਟ ਦੀਆਂ ਸਾਰੀਆਂ ਡਿਟੇਲਸ ਜਿਹੜੀਆਂ ਨੇ ਮੈਚ ਕਰਦੀਆਂ ਨੇ। ਕਿਹੜੀਆਂ-ਕਿਹੜੀਆਂ ਡਿਟੇਲਸ? ਸਭ ਤੋਂ ਪਹਿਲਾਂ ਤੁਹਾਡੇ ਫਾਦਰ ਦਾ ਨਾਮ, ਤੁਹਾਡੇ ਮਦਰ ਦਾ ਨਾਮ, ਤੁਹਾਡੀ ਡੇਟ ਆਫ ਬਰਥ। ਉਸ ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਦੋਂ ਤੁਸੀਂ ਚੈੱਕ ਕਰ ਲੈਂਦੇ ਹੋ, ਜੇ ਤੇ ਠੀਕ ਹੈ ਤੇ ਓਕੇ ਹੈ, ਜੇ ਕਰੈਕਸ਼ਨ ਕਰਨ ਵਾਲੀ ਹੈ ਤੇ ਉਸ ਕਰੈਕਸ਼ਨ ਨੂੰ ਕਰਵਾ ਲਿਆ ਜਾਵੇ, ਕਿਉਂਕਿ ਉਸ ਪ੍ਰੋਸੈਸ ਨੂੰ ਟਾਈਮ ਲੱਗਦਾ ਵਾ। ਸੈਕਿੰਡ ਚੀਜ਼ ਜਿਹੜੀ ਹੈਗੀ ਆ ਕਿ ਆਪਣੇ ਆਧਾਰ ਕਾਰਡ ਨੂੰ ਅਪਡੇਟ ਕਰਵਾਉਣਾ। ਹੁਣ ਆਪਣੇ ਆਧਾਰ ਕਾਰਡ ਨੂੰ ਤੁਸੀਂ ਕੀ ਕੀ ਚੀਜ਼ਾਂ ਅਪਡੇਟ ਕਰਵਾਉਣੀਆਂ ਨੇ? ਜੇ ਤੇ ਬਹੁਤ ਸਮਾਂ ਪਹਿਲਾਂ ਆਧਾਰ ਕਾਰਡ ਅਪਡੇਟ ਹੋਇਆ ਤੇ ਉਹਨੂੰ ਇੱਕ ਵਾਰ ਅਪਡੇਟ ਕਰਵਾ ਲਿਆ ਜਾਵੇ। ਹੁਣ ਉਹਦੇ ਵਿੱਚ ਕੀ ਆ ਕਿ ਤੁਸੀਂ ਆਪਣਾ ਜਿਹੜਾ ਵਾ ਉਹ ਮੋਬਾਈਲ ਨੰਬਰ ਅਪਡੇਟ ਕਰਵਾਉਣਾ, ਉਹ ਮੋਬਾਈਲ ਨੰਬਰ ਦੇਣਾ ਜਿਹੜਾ ਕਿ ਐਕਟਿਵ ਹੋਵੇ ਤਾਂ ਕਿ ਉਹਦੇ ਉੱਤੇ ਈਜ਼ੀਲੀ O T P ਆ ਸਕੇ। ਜੇ ਤੇ ਕੋਈ ਪੁਰਾਣਾ ਮੋਬਾਈਲ ਨੰਬਰ ਦਿੱਤਾ ਹੋਇਆ ਵਾ ਜਿਹੜਾ ਕਿ ਸਵਿਚ ਆਫ ਆ ਜਾਂ ਬੰਦ ਹੋ ਚੁੱਕੀ ਹੈ ਸਿਮ, ਤੇ ਉਹਨੂੰ ਜਿਹੜਾ ਅਪਡੇਟ ਕਰਵਾਇਆ ਜਾਵੇ, ਉਹਨੂੰ ਬਦਲ ਦਿੱਤਾ ਜਾਵੇ। ਸੈਕਿੰਡ ਚੀਜ਼ ਜਿਹੜੀ ਤੁਸੀਂ ਆਪਣੇ ਆਧਾਰ ਕਾਰਡ ਦੇ ਵਿੱਚ ਕਰਵਾਉਣੀ ਆ, ਉਹ ਹੈਗਾ ਤੁਹਾਡਾ ਐਡਰੈਸ, ਕਿਉਂਕਿ ਪਹਿਲੇ ਟਾਈਮ ਦੇ ਵਿੱਚ ਜਿਹੜਾ ਉਹ ਸਿਟੀ ਚੁਆਇਸ ਹੁੰਦੀ ਸੀ ਫਾਰਮ ਫਿਲ ਕਰਨ ਵੇਲੇ, ਇਸ ਵਾਰੀ ਸਿਟੀ ਚੁਆਇਸ ਤੁਹਾਨੂੰ ਨਹੀਂ ਮਿਲਣੀ। ਤੁਹਾਡੇ ਐਡਰੈਸ ਦੇ ਅਕੋਰਡਿੰਗ ਹੀ ਤੁਹਾਨੂੰ ਜਿਹੜੇ ਆ ਸੈਂਟਰ ਅਲਾਟ ਹੋਣਗੇ। ਇਸ ਕਰਕੇ ਤੁਸੀਂ ਆਪਣਾ ਐਡਰੈਸ ਦੇ ਵਿੱਚ ਜਿਹੜੀ ਆ ਕੋਈ ਕਰੈਕਸ਼ਨ ਹੈਗੀ ਆ ਤੇ ਉਹਨੂੰ ਕਰਵਾ ਲਓ ਤੇ ਉਹਨੂੰ ਅਪਡੇਟ ਕਰਵਾ ਲਓ। ਥਰਡ ਚੀਜ਼ ਹੈਗੀ ਆ ਬਾਇਓਮੈਟ੍ਰਿਕ। ਜੇ ਤੁਸੀਂ ਬਹੁਤ ਸਮਾਂ ਪਹਿਲਾਂ ਦੇ ਬਾਇਓਮੈਟ੍ਰਿਕ ਕਰਵਾਏ ਹੋਏ ਆ, ਤੁਸੀਂ ਬਾਇਓਮੈਟ੍ਰਿਕ ਜਿਹੜੇ ਆ ਉਹ ਅਪਡੇਟ ਕਰਵਾ ਲਓ। ਉਹਦਾ ਕਾਰਨ ਕੀ ਆ ਕਿ ਜਦੋਂ ਤੁਸੀਂ ਪੇਪਰ ਦੇਣ ਜਾਣਾ ਤੇ ਉੱਥੇ ਫੇਰ ਬਾਇਓਮੈਟ੍ਰਿਕ ਹੋਣੀ ਆ, ਇਹ ਨਾ ਹੋਵੇ ਕਿ ਤੁਸੀਂ ਉਧਰੋਂ ਐਗਜ਼ਾਮ ਦੇਣਾ ਹੋਵੇ ਤੇ ਉਸ ਟਾਈਮ ਦੇ ਉੱਤੇ ਕੋਈ ਪਰੇਸ਼ਾਨੀ ਆਵੇ। ਸੋ ਇਸ ਕਰਕੇ ਜੇ ਬਾਇਓਮੈਟ੍ਰਿਕ ਅਪਡੇਟ ਹੋਣ ਵਾਲੇ ਨੇ ਤੇ ਉਹਨਾਂ ਨੂੰ ਹੀ ਅਪਡੇਟ ਕਰਵਾ ਲਿਆ ਜਾਵੇ। ਸੋ ਇਹ ਸੀ ਜਿਹੜੀਆਂ ਆਧਾਰ ਕਾਰਡ ਦੇ ਵਿੱਚ ਅਪਡੇਸ਼ਨ ਨੇ ਉਹਨਾਂ ਦੇ ਬਾਰੇ। ਉਹਦੇ ਤੋਂ ਬਾਅਦ ਹੋਰ ਤੇ ਕਿਹੜੀਆਂ ਚੀਜ਼ਾਂ ਜਿਹੜੀਆਂ ਕਰਨੀਆਂ ਨੇ? ਸਭ ਤੋਂ ਪਹਿਲੀ ਗੱਲ ਇਹ ਆ ਕਿ ਤੁਸੀਂ ਆਪਣਾ ਜਿਹੜਾ ਵਾ ਉਹ O T P ਜਿਹਦੇ ਤੇ ਮੋਬਾਈਲ ਨੰਬਰ ਤੇ ਆਉਂਦਾ ਹੋਵੇ, ਉਹ ਲਿੰਕ ਕਰਵਾ ਲੈਣਾ ਆਧਾਰ ਕਾਰਡ ਦੇ ਨਾਲ, ਤਾਂ ਕਿ ਤੁਹਾਨੂੰ ਫਾਰਮ ਫਿਲ ਕਰਨ ਵੇਲੇ O T P ਜਿਹੜਾ ਉਹ ਮਿਲ ਜਾਵੇ। ਸੈਕੰਡ, ਤੁਸੀਂ ਈਮੇਲ I D ਜਿਹੜੀ ਆ ਉਹ ਰੱਖਣੀ ਆ ਜਿਹੜੀ ਕਿ ਐਕਟਿਵ ਆ ਤੇ ਜਿਹਦਾ ਪਾਸਵਰਡ ਤੁਹਾਨੂੰ ਪਤਾ ਵਾ। ਜਦੋਂ ਤੁਸੀਂ ਫਾਰਮ ਫਿਲ ਕਰਨਾ ਵਾ, ਉਸ ਸਮੇਂ ਦੌਰਾਨ ਤੁਹਾਨੂੰ ਇੱਕ O T P ਜਿਹੜਾ ਵਾ ਉਹ ਤੁਹਾਡੇ ਮੋਬਾਈਲ ਨੰਬਰ ਤੇ ਆਉਣਾ, ਦੂਸਰਾ O T P ਜਿਹੜਾ ਤੁਹਾਡੀ ਈਮੇਲ I D ਦੇ ਉੱਤੇ ਵੈਰੀਫਿਕੇਸ਼ਨ ਵਾਸਤੇ ਆਉਣਾ। ਸੋ ਉਸ ਟਾਈਮ ਦੇ ਉੱਤੇ ਬੱਚਿਆਂ ਨੂੰ ਜਿਹੜਾ ਆਪਣਾ ਪਾਸਵਰਡ ਹੀ ਭੁੱਲਿਆ ਹੁੰਦਾ ਜਾਂ ਉਹ ਈਮੇਲ ਹੀ ਐਕਟਿਵ ਨਹੀਂ ਹੁੰਦੀ, ਤੇ ਫਿਰ ਕਾਫੀ ਜਿਹੜਾ ਉਹ ਪ੍ਰੋਬਲਮਸ ਆਉਂਦੀਆਂ ਨੇ ਫਾਰਮ ਫਿਲ ਕਰਨ ਵੇਲੇ। ਇਸ ਕਰਕੇ ਤੁਸੀਂ ਆਪਣੀ ਜਿਹੜੀ ਆ ਈਮੇਲ ਆਈਡੀ ਉਹ ਐਕਟਿਵ ਤੇ ਪਾਸਵਰਡ ਵਾਲੀ ਜਿਹੜੀ ਆ ਉਹ ਰੱਖਣੀ ਆ, ਤਾਂ ਕਿ ਤੁਹਾਨੂੰ ਜਿਹੜਾ ਵਾ ਉਸ ਟਾਈਮ ਦੇ ਉੱਤੇ ਕੋਈ ਦਿੱਕਤ ਨਾ ਆਵੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਹੁਣ ਤੋਂ ਹੀ ਕਰਵਾ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਤੁਹਾਡੇ ਕੋਲ ਕਾਫੀ ਜ਼ਿਆਦਾ ਟਾਈਮ ਹੈਗਾ ਵਾ। ਉਸ ਟਾਈਮ ਦੇ ਦੌਰਾਨ ਤੁਹਾਡੇ ਕੋਲ ਬਹੁਤ ਲਿਮਿਟਿਡ ਟਾਈਮ ਹੋਏਗਾ ਔਰ ਇਹ ਅਪਡੇਟਸ ਕਰਵਾਉਣੀਆਂ ਜਿਹੜੀਆਂ ਨੇ ਉਹ ਮੁਸ਼ਕਲ ਹੋ ਜਾਣਗੀਆਂ। ਇਸ ਕਰਕੇ ਤੁਸੀਂ ਆਪਣੀਆਂ ਅਪਡੇਟਸ ਜਲਦੀ ਤੋਂ ਜਲਦੀ ਜਿਹੜੀਆਂ ਉਹ ਕਰਵਾ ਲਓ, ਤਾਂ ਕਿ ਫਾਰਮ ਫਿਲ ਕਰਨ ਵੇਲੇ ਤੁਹਾਨੂੰ ਕੋਈ ਵੀ ਪਰੇਸ਼ਾਨੀ ਨਾ ਆਵੇ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਬਾਕੀਆਂ ਨੂੰ ਇਨਫੋਰਮੇਸ਼ਨ ਦੇਣ ਵਾਸਤੇ ਇਹਨੂੰ ਸ਼ੇਅਰ ਕਰ ਦਿਓ।